ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਗਏ ਸੀਗੇ ਭਿੱਖੀ ਸ਼ਹਿਰ, ਤੇ ਨੀਤੂ ਦੇ ਡੈਡੀ ਦਾ ਟਾਈਮ ਨਹੀਂ ਸੀਗਾ ਕਿਉਂਕਿ ਖੇਤ ਆਪਣੇ ਕੰਮ ਕਰਦੇ ਹੈਗੇ ਤਿੰਨ ਚਾਰ ਜਾਣੇ, ਤੇ ਫਿਰ ਇਹ ਜੋਤ ਕੇਰਾ ਮੋਟਰਸਾਈਕਲ ਤੇ ਇਹਨਾਂ ਨੂੰ ਉੱਥੇ ਉਤਾਰਿਆ ਸੀਗਾ ਉਹਨਾਂ ਕੋਲ ਹੀ। ਤੇ ਫਿਰ ਅਸੀਂ ਮਾਂ ਪੁੱਤ ਬਾਗੇ ਸੀਗੇ ਭਿੱਖੀ, ਤੇ ਨਾਲ ਲੈ ਗਏ ਸੀਗੇ ਪ੍ਰਭਜੋਤ। ਤੇ ਪ੍ਰਭਜੋਤ ਨੂੰ ਲੈ ਕੇ ਆਂਦੇ ਆਪਾਂ ਕੱਪੜੇ। ਪ੍ਰਭਜੋਤ ਦੇ ਨਾਲ ਨਾਲ ਫਿਰ ਮੈਨੂੰ ਕੁਛ ਠੀਕ ਜਿਹੇ ਲੱਗੇ, ਨੀਤੂ ਨੂੰ ਲੈ ਲਿਆ ਇੱਕ ਸੂਟ ਤੇ ਇੱਕ ਜੋਤ ਨੂੰ ਸ਼ਰਟ ਲੈ ਲਈ।
ਬੰਦ ਕਰ ਦੇ।
ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਹੋ ਜਿਹੇ ਲਿਆਂਦੇ ਹੈਗੇ। ਪ੍ਰਭਜੋਤ ਬਾਅਦ ਕਢਾ ਉੱਧਰ
ਤੋਰੀ।
ਆਪਣਾ ਮੰਡੀ।
ਨਾ ਤਾਂ ਦਿੱਤਾ ਸੀ।
ਇਹ ਲੈ ਕੇ ਆਂਦੀ ਆਪਾਂ ਨੀਤੂ ਵਾਸਤੇ ਲੋਅਰ। ਦੇਖੋ ਜੀ, ਬਹੁਤ ਸੋਹਣਾ ਰੰਗ ਹੈਗਾ, ਵਧੀਆ ਵਧੀਆ ਬ੍ਰਾਂਡ ਦੀ ਲੋਅਰ ਨੀਤੂ ਦੀ। ਦੇਖੋ ਜੀ, ਵਧੀਆ ਖੁੱਲੀ ਡੁੱਲੀ। ਤੇ ਇਹਦੇ ਨਾਲ ਹੈਗੀ ਹੈਗੀ ਸ਼ਰਟ, ਤੇ ਸ਼ਰਟ ਜੀ ਲੈ ਕੇ ਦਿੱਤੀ ਹੈਗੀ। ਬਾਕੀ ਸਲਵਾਰ ਸੂਟ ਵੀ ਇਹਦੇ ਕਈ ਸਮਾ ਕੇ ਦਿੱਤੇ ਹੋਏ ਹੈਗੇ। ਇਹਦੇ ਨਾਲ ਆਹ ਸ਼ਰਟ ਲਵਾ ਕੇ ਲਿਆਂਦੀ। ਦੇਖੋ, ਬਹੁਤ ਸੋਹਣੀ ਹੈ, ਹਲਕੀ ਹਲਕੀ, ਫਿਰ ਪਾ ਲਿਆ ਕਰੂਗੀ ਗਰਮੀ 'ਚ।
ਚੱਲ। ਐਨੀ ਚਾਹੇ।
ਇਹ ਨੀਤੂ ਦੇ ਕੱਪੜੇ, ਇਹ ਜੋਤ ਦੀ ਸ਼ਰਟ ਹੈ ਜੀ, ਦੇਖੋ ਪੂਰੀ ਵਧੀਆ। ਇਹਦਾ ਕਿਆ ਨੰਬਰ ਹੈਗਾ? ਨੰਬਰ ਤਾਂ ਦੱਸਿਆ ਨਹੀਂ, ਫੁੱਲ ਸਾਈਜ਼ ਹੀ ਹੈ। ਪਿੱਛੇ ਇਹਦੇ ਇਹੋ ਜਿਹਾ ਡਿਜ਼ਾਈਨ ਹੈਗਾ ਜੀ, ਦੇਖੋ। ਜਵਾਕ ਇਹੋ ਜਿਹੇ ਪਾਉਂਦੇ। ਲੋਅਰਾਂ ਦੇ ਕੋਲੇ ਕਈ ਹੈਗੇ ਹੀ ਜੋਤ ਕੋਲੇ, ਤੇ ਉਹਦੇ ਨਾਲ ਪਾਪੂ ਲਿਆ ਕਰੂਗਾ।
ਮੈਂ ਤਾਂ ਮੂੰਹ
ਤੇ ਇੱਕ ਲਿਆਂਦੇ ਆਪਾਂ ਪ੍ਰਭਜੋਤ ਦੇ ਕੱਪੜੇ।
ਮੈਂ।
ਲੈ ਫੜ, ਆਹ ਪ੍ਰਭਜੋਤ ਦੇ ਕੱਪੜੇ ਆ, ਦੇਖੋ ਜੀ, ਹਲਕੇ ਹਲਕੇ। ਇਹਦੇ ਨਾਲ ਇਹ ਹੈਗਾ ਕੱਸਾ ਇਹਦਾ, ਇਸ ਤਰ੍ਹਾਂ ਦਾ ਦੇਖੋ। ਇੱਕ ਇਹ ਸੀ ਕਿ ਪ੍ਰਭਜੋਤ ਸੂਟ ਇੱਕ ਲਿਆਂਦਾ ਆਹ। ਗਰਮੀ ਬਹੁਤ ਜ਼ਿਆਦਾ ਹੈਗੀ ਜੀ, ਹਲਕੇ ਹਲਕੇ ਨਾਲੇ ਘਰੇ ਪਾ ਲਿਆ ਕਰੂਗੀ, ਘਰੇ ਪਾਉਣ ਨੂੰ ਹੀ ਲਿਆ ਕੇ ਦਿੱਤੇ ਹੈਗੇ। ਇੱਕ ਆ ਪ੍ਰਭਜੋਤ ਦਾ ਸੂਟ ਹੈਗਾ ਜੀ, ਇਹਦੇ ਨਾਲ ਆਹ ਕੱਸਾ ਹੈਗਾ ਵਾਈਟ ਜਿਹਾ, ਆਫ ਵਾਈਟ ਜਿਹਾ।
ਇਹ ਦੋ ਸੂਟ ਹੈਗੇ ਪ੍ਰਭਜੋਤ ਦੇ ਤੇ ਇੱਕ ਪ੍ਰਭਜੋਤ ਨੂੰ ਲਿਆ ਕੇ ਦਿੱਤਾ ਟੈਡੀ ਬੀਅਰ ਜਿਹਾ। ਦਿਖਾਈ ਜੋਤ। ਹੁਣ ਹਰਕੀਤ ਭੈਣ ਨੂੰ ਫੋਨ ਲਾਈ ਬੈਠੀ ਹੈਗੀ, ਕਹਿੰਦੀ ਵੀ ਮੈਂ ਇਹਨੂੰ ਆਖ ਮੋਬਾਈਲ ਦੇਖਦੀ ਸੀਗੀ, ਮੈਂ ਕਿਹਾ ਆਪਾਂ ਗੁਰਮਨ ਨੂੰ ਸੱਦ ਦੇਂਗੇ, ਤੇ ਕਹਿੰਦੀ ਮੈਂ ਭੂਆ ਨਾਲ ਆਪੇ ਗੱਲ ਕਰਦੀ ਹਾਂ, ਭੂਆ ਜੀ ਨਾਲ, ਗੁਰਮਨ ਨੂੰ ਸੱਦ ਦੂਗੀ। ਤੇ ਇੰਨੀ ਕੁ ਆਪਾਂ ਸ਼ਾਪਿੰਗ ਕਰਕੇ ਆਏ ਜੀ ਭੀਖੀ, ਬਸ ਇੰਨੇ ਕੁ ਕੱਪੜੇ ਲਿਆਂਦੇ ਸੀਗੇ ਤੇ ਕੁਛ ਬੱਚਿਆਂ ਨੂੰ ਖਾਣ ਪੀਣ ਨੂੰ ਸਮਾਨ ਲਿਆਤਾ, ਤੇ ਥੋੜੇ ਥੋੜੇ ਨਾਲ ਕਾਫੀ ਪੈਸੇ ਚੱਲ ਜਾਂਦੇ ਆ ਜੀ ਬਾਜ਼ਾਰ ਜਦੋਂ ਜਾਂਦੇ ਆਪਾਂ। ਤੇ ਮੰਮੀ ਉਧਰ ਸਬਜ਼ੀ ਕੱਟੀ ਜਾਂਦੀ ਹੈਗੀ ਤੇ ਆਪਾਂ ਹੁਣ ਕੱਦੂ ਦੀ ਸਬਜ਼ੀ ਬਣਾਵਾਂਗੇ ਜੀ। ਤੇ ਆਪਣੇ ਕਈ ਜਾਣੇ ਹੁੰਦੇ ਹੈਗੇ ਸਵੇਰ ਵੇਲੇ ਤੇ।
ਨੇ ਕੱਦੂ ਦੀ ਸਬਜ਼ੀ ਚੀਰ ਦਿੱਤੀ ਹੈਗੀ ਤੇ ਨਾਲ ਗੰਢੇ ਵੀ ਚੀਰ ਦਿੱਤੇ ਨੇ, ਲਸਣ ਤੇ ਚਲੋ ਸਬਜ਼ੀ ਵੀ ਚੀਰਤੀ ਬੀਬੀ ਨੇ। ਹੁਣ ਉੱਧਰ ਗਈ ਆ ਮੱਝਾਂ ਕਣੀ। ਤੇ ਚਲੋ ਠੀਕ ਹੈ ਜੀ, ਬਣੇ ਰਹੋ ਬਲੌਗ ਨਾਲ। ਮੰਮੀ ਨੇ ਜੀ ਹਨਾ ਉੱਥੋਂ ਆਈ ਸੀਗੀ ਭੀਖੀ ਤੋਂ, ਤੇ ਜਿਹੜੇ ਕੱਪੜੇ ਰਹਿੰਦੇ ਸੀਗੇ ਦੁਪਹਿਰੇ ਲਾਏ ਸੀਗੇ, ਤੇ ਉਹ ਮੰਮਾ ਨੇ ਧੋਣ ਨੂੰ ਕਰ ਦਿੱਤੇ ਨੇਗੇ, ਮਸ਼ੀਨ 'ਚ ਪਾਤੇ ਨੇ। ਤੇ ਇੱਧਰ ਬਾਲਟੀ 'ਚ ਜਿਹੜੇ ਕੱਪੜੇ ਧੋਤੇ ਉਹਦਾ ਪਾਣੀ ਕੱਢ ਕੇ ਹਨਾ, ਤੇ ਬਸ ਆ ਮੰਮਾ ਸੁੱਕਣੇ ਪਾਉ ਪਾਏ ਆਊਗੀ। ਤੇ ਬਸ ਹੁਣ ਮੰਮਾ ਵੀ ਕੱਪੜੇ ਸੁੱਕਣੇ ਪਾਏ ਆਊਗੀ। ਤੇ ਮੰਮਾ ਹੁਣ ਕੇਰਾਂ ਹਨਾ ਝਾੜੂ ਲਾਈ ਜਾਂਦੇ ਨੇਗੇ ਵੀ ਜਿਹੜਾ ਹਨਾ ਮਾੜਾ ਮੋਟਾ ਵੀ ਖਲਾਰਾ ਹੈਗਾ ਉਹ ਸਹੀ ਹੋ ਜੇ। ਤੇ ਫਿਰ ਜੀ ਤੜਕੇ ਤੱਕ ਬਾਹਲਾ ਜਿਹਾ ਨਹੀਂ ਹੁੰਦਾ ਹੈਗਾ। ਫਿਰ ਵੀ ਦੇਖੋ ਊਂ ਜਿਵੇਂ ਹੁਣ ਟਾਈਮ ਹੋ ਗਿਆ ਹੈਗਾ ਜੀ, ਸਾਢੇ ਚਾਰ ਹੋ ਗਏ ਨੇਗੇ। ਤੇ ਚਲੋ ਜਿਵੇਂ ਐਸ ਐਸ ਐਵੇਂ ਜੀ ਨਾ ਇਹ ਟਾਈਮ 'ਚ ਮੰਮੀ ਲਾ ਦਿੰਦੀ ਹੁੰਦੀ ਹੈਗੀ ਵੀ ਸਾਫ਼ ਰਵੇ ਘਰ ਹਨਾ, ਕੋਈ ਊਂ ਵੀ ਰਿਸ਼ਤੇਦਾਰ ਆ ਜਾਂਦਾ ਗਾ। ਤੇ ਸੁਬਾਹ ਤਾਂ ਸੁਬਾਹ ਵੀ ਕਰਨਾ ਹੁੰਦਾ, ਝਾੜੂ ਤਾਂ ਲਾਉਣਾ ਹੀ ਹੁੰਦਾ ਗਾ, ਤੇ ਫਿਰ ਸੁਬਾਹ ਇੰਨਾ ਗੰਦ ਨਹੀਂ ਹੁੰਦਾ ਗਾ ਜੀ। ਤੇ ਹੁਣ ਊਂ ਪਹਿਲਾਂ ਬਾਹਲੀ ਗਰਮੀ ਸੀਗੀ, ਤੇ ਹੁਣ ਜਿਵੇਂ ਹਵਾ ਹਵਾ ਚੱਲ ਰਹੀ ਹੈਗੀ ਤੇ ਗਰਮੀ ਨਹੀਂ ਲੱਗਦੀ ਹੈਗੀ। ਠੰਡੀ ਠਾਰ ਹਵਾ ਚੱਲਦੀ, ਸਾਡੀ ਜਿੰਮੀ ਵੀ ਆਰਾਮ ਨਾਲ ਪਈ ਆ, ਕੋਈ ਬੇਫਿਕਰੀ ਹੋਈ, ਜਮਾਂ ਬੇਫਿਕਰੀ ਹੋਈ ਪਈ ਆ। ਜਮਾਂ ਐਂ ਲੱਗਦਾ ਜਿਵੇਂ ਮਾਸੂਮ ਵਾਲੀ ਹੁੰਦੀ ਆ, ਊਂ ਇਹ ਪਿਆਰ ਬਾਹਲਾ ਕਰਦੀ ਹੈਗੀ ਜੀ। ਤੇ ਪ੍ਰਭਜੋਤ ਨਾ ਇਹਦੇ ਮੂਹਰੇ ਹੱਥ ਰੱਖ ਲੈਂਦੀ, ਫਿਰ ਹੱਥ ਦੇ ਉੱਤੇ ਹੱਥ ਰੱਖ ਦਿੰਦੀ ਆ, ਫਿਰ ਪ੍ਰਭਜੋਤ ਨੂੰ ਚਾਅ ਚੜ੍ਹਦਾ ਵੀ ਹੈਲੋ ਕਰਦੀ ਹੈਗੀ। ਜਿੰਮੀ ਓਏ, ਓ ਓ ਜਿੰਮੀ, ਜਿੰਮੀ। ਇਹਨੂੰ ਹੁਣ ਅਸੀਂ ਹਨਾ ਗੇੜਾ ਦਵਾ ਕੇ ਲਿਆਉਂਦੇ ਆਂਗੇ। ਤੇ ਵਿਚਾਰੀ ਇਹ ਵੀ ਹੁਣ ਸੌ ਸੌਂਦੀ ਆ ਹਨਾ। ਜਿੰਮੀ, ਆ ਗੇੜਾ ਦੇ ਗਈ ਬਾਹਰਲੇ ਘਰੇ, ਆ ਜਾ। ਆ ਦੇਖੋ ਜੀ, ਹੁਣ ਹੈਲੋ ਕਰੂਗੀ ਇਹ। ਹੈਲੋ ਜਿੰਮੀ, ਜਿੰਮੀ ਓਏ। ਹਜੇ ਜੀ ਨੀਂਦ ਚੜੀ ਪਈ ਹੈ ਇਹਨੂੰ, ਨਹੀਂ ਤੇ ਜਦੋਂ ਇਹ ਖੜੀ ਹੁੰਦੀ ਹੈ ਨਾ, ਐਂ ਹੱਥ ਤੇ ਹੱਥ ਰੱਖ ਲੈਂਦੀ ਹੈਗੀ। ਚੱਲ ਸੌਂ ਜਾ। ਪ੍ਰਭਜੋਤ ਕੀ ਕਰ ਰਹੀ ਆ ਹੈ? ਕੀ ਕਰ ਰਹੀ ਆ?
ਇੱਥੇ ਚੱਲਦੀ ਨਹੀਂ ਹੈਗੀ ਅੰਦਰ ਅੰਦਰ ਚਲਾਈ, ਇੱਥੇ ਚੱਲਦੀ ਨਹੀਂ।
ਟਰੈਵਲ ਚੈਕਿੰਗ ਹੈ, ਟਿਕਟ। ਚੱਲ ਤੂੰ ਚਲਾ ਲਾ।
ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਤੇ ਆਪਣੀ ਪ੍ਰਭ ਕਹਿ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭ ਸ਼ੀਰ ਸਿਰ ਤਾਂ ਢੱਕ ਲੈਂਦੇ ਉੱਚੇ, ਸਿਰ ਸਿਰ ਢੱਕ ਲੈਂਦੇ।
ਕਿਉਂ ਆਹਾ
ਤੇ ਪ੍ਰਭਜੋਤ ਨੇ ਉਧਰ ਆਪਣਾ ਬਾਬਾ ਜੀ ਦਾ ਉਹ ਬਣਿਆ ਹੋਇਆ ਹੈਗਾ ਕਾਰਨਰ, ਤੇ ਉੱਥੋਂ ਧੂਫ ਚੱਕ ਲਈ, ਕਹਿੰਦੀ ਮੈਂ ਲਾਉਣੀ ਹੈਗੀ। ਤੇ ਹੁਣ ਕਰੀ ਜਾਂਦੀ ਆ ਖਾਲਸਾ ਖਾਲਸਾ।
ਇਤਨੀ ਉੜੀ ਉੱਠ ਨਾ ਸਕੀ,
ਇੱਧਰ ਨੂੰ ਮੂੰਹ ਕਰਕੇ ਸੁਣਾਈ। ਹਾਂ ਹੁਣ ਦੱਸੋ, ਬਾਜ ਨਹੀਂ ਆਉਂਦੀ। ਚਲ ਦੱਸੋ।
ਤਿਤਲੀ ਉੜੀ ਉੱਠ ਨਾ ਸਕੀ, ਬਸ ਨਾ ਚਲੀ, ਸੀਟ ਨਾ ਮਿਲੀ, ਸੀਟ ਨਾ ਮਿਲੀ तो रोने लगी, ਸੀਟ ਨਾ ਮਿਲੀ तो रोने लगी। ड्राइवर बोला, बंदे ने बोला, आजा बेटा, आजा बेटा, हट बदमाश।
ਬਸ ਤਿਤਲੀ ਬੋਲੀ ਮੇਰਾ ਘਰ ਹੈ। ਉਹ ਸੁਣਾ ਦੇ।
ਪਾ
ਅ, ਆਪਣੀਆਂ ਮੱਝਾਂ ਵੀ ਲਿਆਈ ਬੀਬੀ ਉਧਰੋਂ। ਉਹ ਗਈ। ਮੌਸਮ ਜੀ ਪੂਰਾ ਮੀਂਹ ਵਾਲਾ ਹੋ ਗਿਆ, ਚਾਰ ਕੁ ਕਣੀਆਂ ਹੀ ਆਈਆਂ ਨੇਗੀਆਂ। ਰੱਬ ਕਰਕੇ ਮੀਂਹ ਪਾ ਦੇ ਰੱਬ।
ਹੈਲੋ, ਹਾਂ ਪੁੱਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਰੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਤੇ, ਸੱਚੇ ਪਾਤਸ਼ਾਹ ਠੀਕ ਠਾਕ ਹੀ ਰੱਖੇ ਆਪਾਂ ਨੂੰ ਸਾਰਿਆਂ ਨੂੰ ਤੇ ਚੜ੍ਹਦੀ ਕਲਾ ਵਾਲੇ ਬਣਾ ਕੇ ਰੱਖੇ ਸਤਿਗੁਰ ਸੱਚਾ ਪਾਤਸ਼ਾਹ ਮੇਰਾ। ਤੇ ਮੌਸਮ ਬਹੁਤ ਵਧੀਆ ਹੋ ਗਿਆ, ਠੰਡੀ ਹਵਾ ਆਉਂਦੀ ਹੈ ਮੀਂਹ ਚੋਂ, ਕਿਤੇ ਨੇੜੇ ਤੇੜੇ ਮੀਂਹ ਪਿਆ, ਸਾਡੇ ਤਾਂ ਨਹੀਂ ਪਿਆ, ਠੰਡ ਹੋ ਗਈ। ਦੋ ਦਿਨਾਂ ਤਿੰਨ ਦਿਨਾਂ ਤੋਂ ਲਗਾਤਾਰ ਬਹੁਤ ਸੋਹਣੀ ਠੰਡ ਹੋ ਰਹੀ ਹੈ ਤੇ ਮੀਂਹ ਵੀ ਆਪੇ ਪੈ ਜੂਗਾ ਹਨਾ, ਬਾਰਿਸ਼ ਖੁੱਲ ਗਈ, ਨੇੜੇ ਤੇੜੇ ਪਿਆ ਹੋਣਾ, ਦੱਸੋ ਕਮੈਂਟ ਕਰਕੇ ਜ਼ਰੂਰ ਵੀ ਕਿਹੜੇ ਕਿਹੜੇ ਪਿੰਡ ਬਾਰਿਸ਼ ਪਈ ਹੈ,
ਆਪਣੇ ਸਾਡੇ ਜੀ ਠੰਡੀ ਠੰਡੀ ਹਵਾ ਚੱਲ ਰਹੀ ਐ, ਐ ਲੱਗ ਜਿਵੇਂ ਹਨੇਰੀ ਆਊਗੀ। ਪ੍ਰਭ ਕੀ ਹੋ ਗਿਆ?
ਮੱਚੀ ਜੋ
ਵੀ ਕਿਹੜੇ ਕਿਹੜੇ ਪਿੰਡ ਪੁੱਤ ਬਾਰਿਸ਼ ਪਈ ਹੈ, ਸਾਡੇ ਤਾਂ ਨਹੀਂ ਪਈ।
ਹੱਥ ਮੱਚ ਗਿਆ। ਤੇ ਆਪਣੀ ਪ੍ਰਭਜੋਤ ਦੇ ਜੀ ਤੱਤਾ ਲੱਗ ਗਿਆ ਉਂਗਲੀ ਤੇ।
ਤੇ ਜੀਰੀਆਂ ਠੰਡ 'ਚ ਵੀ ਬਹੁਤ ਸੋਹਣੀਆਂ ਹੋ ਗਈਆਂ, ਬੱਦਲਬਾਈ 'ਚ ਕਾਲੀਆਂ ਕਾਲੀਆਂ ਹਰੀਆਂ ਹਰੀਆਂ। ਤੇ ਉੱਧਰ ਮੱਝਾਂ ਲੈ ਕੇ ਆਈਆਂ ਮੈਂ, ਝੋਟੀ ਖੁੱਲ ਗਈ ਤੇ ਉਹ ਅਮਨ ਬੰਨਣ ਗਈ ਹੈਗੀ। ਤੇ ਤੁਹਾਨੂੰ ਪਤਾ ਹੀ ਅੱਜ ਪ੍ਰਭਜੋਤ ਤੇ ਨੀਤੂ ਲੈ ਕੇ ਆਏ ਨੇ ਕੱਪੜੇ ਪਾਉਣ ਵਾਸਤੇ ਇੱਕ ਇੱਕ ਸੂਟ ਹਨਾ।
ਆਪਣੇ ਬੀਬੀ ਮੇਰੀ ਮੰਮਾ ਲੈ ਕੇ ਆਈ ਹੈ ਮੇਰੇ ਲਈ।
ਤੇ ਬੱਚਿਆਂ ਨੂੰ ਹੁੰਦਾ ਹੀ ਆ ਹਨਾ ਵੀ ਮੈਂ ਆਹ ਚੀਜ਼ ਲਵਾਂ ਕਿ ਆਹ ਸੂਟ ਲਵਾਂ।
ਮੰਮਾ ਮੱਝ
ਮੰਮਾ ਮੰਮਾ, ਹਾਏ ਹਾਏ।
ਤੇ ਜੀ ਬੀਬੀ ਤਾਂ ਮਾੜੀ ਜਿਹੀ ਗਲਤੀ ਹੋ ਗਈ। ਬੀਬੀ ਪ੍ਰਭਜੋਤ ਤੇ ਮੰਮਾ ਤੇ ਜੋਤ ਗਏ ਸੀਗੇ ਜੀ ਮੋਟਰਸਾਈਕਲ ਤੇ ਕੱਪੜੇ ਲੈਣ,
ਉਹਦੇ ਤੇ ਹੋਰ ਚੱਲ ਵਿੱਚ ਹੀ ਡੋਬ ਲੈਂਦੇ ਪਾਣੀ।
ਚੱਲ ਕੋਈ ਨਾ, ਭੁੱਲ ਕੇ ਨਿਕਲ ਜਾਂਦਾ, ਇਹ ਤਾਂ ਪਤਾ
ਤੇ ਸਾਨੂੰ
ਦਹੀਂ ਲੈ
ਹੀ ਆ।
ਕੱਪੜੇ ਕੱਪੜੇ ਵੀ ਦਿਖਾਤੇ ਜੀ, ਤੇ ਉਮੀਦ ਕਰਦੇ ਤੁਹਾਨੂੰ ਪਸੰਦ ਆਉਣਗੇ।
ਲੈ, ਮੈਂ ਦਹੀਂ ਦੇਣੀ ਮੰਮੀ।
ਪ੍ਰਭ, ਦਹੀਂ ਵਿੱਚ ਰੱਖ ਲਾ ਉਂਗਲ।
ਸਾਲਾ ਨਹੀਂ ਹੋਇਆ, ਆਰਾਮ ਆਜੂ ਕੋਈ। ਤੇ ਹੁਣ ਨਿਆਣੀ ਕਹਿੰਦੀ ਆ, ਬੀਬੀ ਮੇਰੇ ਸਾਲਾ ਹੋ ਗਿਆ, ਦੇਖ ਮੇਰੇ ਸਾਲਾ ਹੋ ਗਿਆ, ਮਾੜਾ ਜਿਹਾ ਅੱਗ ਦਾ ਸੇਕ ਲਾ।
ਬੀਬੀ ਜੀ ਗੱਲ ਸੁਣਿਓ, ਠੰਡੀ ਠੰਡੀ ਹਵਾ ਚੱਲਦੀ ਆ, ਆਪਾਂ ਜਾਮਣਾ ਤੋੜ ਕੇ ਲਿਆਵਾਂਗੇ, ਨੀਵੀਆਂ ਲੱਗੀਆਂ ਵੀ ਆਪਣੇ ਬਾਹਰਲੇ ਘਰੇ।
ਕੋਈ ਨਾ ਤੋੜ ਲਿਆਵਾਂਗੇ। ਕਿਹੜਾ ਤੇਰੇ ਡੈਡੀ ਨੂੰ ਘੁੱਟ ਚਾਹ ਕਰਦੀ ਆ, ਉਹਦੀ ਅੱਖ ਲੱਗੀ ਪਈ ਆ। ਤੇ ਫਿੱਕੀ ਚਾਹ ਮੈਂ ਵੀ ਨਹੀਂ ਪੀਤੀ। ਤੇ ਆ ਕੀ ਲੜਾ ਲਿਆ, ਮੱਛਰ ਲੜ ਗਿਆ।
ਇੱਥੇ ਦਸ ਮਿੰਟ ਬਹਿ ਜਾ ਬੀਬੀ ਕੋਲ।
ਤੇ ਨੀਤੂ ਦਾ ਹੱਥ ਚੱਲੀ ਜਾਂਦਾ। ਹਾਂ ਹਾਂ, ਪਾ ਲਾ, ਲੱਸੀ ਚ ਪਾਇਆ ਨਹੀਂ ਚ ਲੋਟ ਆ।
ਅੰਕ ਨੇ ਵੀ ਸਿਰ ਪਰ ਪ੍ਰਭ ਤਾਂ ਹੀ ਰੱਖੀ ਪੁੱਤ।
ਇਹਦੇ ਨਾਲ ਉਹ ਹੋ ਜਾਊਗਾ, ਮੱਚਣੋਂ ਹਟ ਜੂਗਾ। ਡੋਲ ਨਾ ਲਈਆਂ ਇਹ ਰੱਖੀ। ਤੇ ਮੌਸਮ ਸੋਹਣਾ ਹੋ ਗਿਆ ਪੁੱਤ, ਬਹੁਤ ਵਧੀਆ ਹੋ ਗਿਆ। ਤੇ ਮੀਂਹ ਪੈ ਜੂਗਾ ਆਪੀ ਜਦੋਂ ਵਾਹਿਗੁਰੂ ਦੀ ਕਿਰਪਾ ਹੋਈ ਹੈ ਨਾ। ਤੇ ਤੰਦਰੁਸਤੀ ਰੱਖੇ ਵਾਹਿਗੁਰੂ ਸਾਰਿਆਂ ਨੂੰ, ਤਰੱਕੀਆਂ ਬਖਸ਼ੇ।
ਜਦੋਂ ਮੱਚਣ ਲੱਗ ਜੀ ਵਿੱਚ ਡੋਬ ਲੈ।
ਸਮੇਂ ਦਾ ਗੇੜ ਤਾਂ ਚੱਲੀ ਜਾਊਗਾ।
ਪ੍ਰਭ ਹਟ ਗਿਆ।
ਸਬਜ਼ੀ ਕਤਰੀ ਆਪਾਂ ਚੀਰੀ ਆ ਗਈ ਕੱਦੂ ਦੀ। ਤੇ ਅਮਨ ਮੈਨੂੰ ਮਿਰਚਾਂ ਫੜਾ ਗਈ ਧੋ ਕੇ, ਮੈਂ ਮੈਸਾਂ ਲੈ ਕੇ ਆਈ ਤੇ ਬੰਨ ਕੇ, ਉਹਦੇ ਹੱਥ ਮੱਚਣ ਲੱਗ ਜਾਂਦੇ ਨੇ।
ਚੁੱਕੋ
ਕਹਿੰਦੀ ਮੰਮੀ ਤੂੰ ਪਹਿਲਾਂ ਮਿਰਚਾਂ ਚੀਰ ਦੇ, ਮੈਂ ਸਬਜ਼ੀ ਧਰ ਲੂੰਗੀ।
ਬੀਬੀ, ਹਨਾ ਆਪਾਂ ਜਾਮਣਾ ਉੱਥੇ ਅ, ਜਿਹੜੇ ਆਪਣੇ ਖੇਤ ਨੀਵੀਆਂ ਲੱਗੀਆਂ ਨੇ, ਮੋਟੀ ਮੋਟੀ ਲੱਗੀਆਂ ਵੀਆਂ, ਆਪਾਂ
ਕੋਈ ਨਾ ਤੋੜ ਲਿਆਵਾਂਗੇ, ਜ਼ਰੂਰ ਤੋੜ ਕੇ ਲਿਆਵਾਂਗੇ ਜਾਮਣਾ।
ਅੱਜ ਹੀ ਜਾਵਾਂਗੇ। ਤੁਸੀਂ ਕੱਲ ਵੀ ਕਿਹਾ ਸੀਗਾ ਨਾ।
ਤੇ
ਠੰਡੀ ਠੰਡੀ ਹਵਾ ਚੱਲਦੀ ਆ।
ਆਪਾਂ ਚਾਹ ਕਰ ਦਈਏ ਕੇਰਾਂ ਤੇਰੇ ਡੈਡੀ ਨੂੰ,
ਮੀਂਹ ਆਊਗਾ ਹੁਣ।
ਹਾਂ, ਚਾਹ ਕਰ ਦੂੰ ਹਨਾ।
ਨਹੀਂ ਤਾਂ ਘੁੱਟ ਕੁ ਮੈਂ ਪੀ ਲੂ ਫਿੱਕੀ ਚਾਹ।
ਹਟ ਗਿਆ। ਚੱਲ ਹੁਣ ਇਹਦੇ ਵਿੱਚ ਧੋਈ ਧੋ ਲੈ।
ਤੇ ਫਿੱਕੀ ਚਾਹ ਨਹੀਂ ਤਾਂ ਮੈਂ ਪੀ ਲੂ ਘੁੱਟ, ਨਹੀਂ ਤੇਰਾ ਡੈਡੀ ਪੀ ਲੂਗਾ।
ਜੋ ਜ਼ਿਆਦਾ ਜਲਣ ਲੱਗ ਗਿਆ ਨਾ ਵੀ ਬਤਾ ਦੀ ਚੰਗਾ।
ਤੇ ਮੇਰੇ ਡੈਡੀ ਨੂੰ ਜੀ ਤੁਹਾਨੂੰ ਦੱਸਿਆ ਹੀ ਵੀ ਸ਼ੂਗਰ ਹੈਗਾ, ਤਾਂ ਕਰਕੇ ਡੈਡੀ ਅਹ, ਫਿੱਕੀ ਚਾਹ ਪੀਂਦੇ ਨੇਗੇ ਤੇ ਅਸੀਂ ਤਾਂ ਖੰਡ ਵਾਲੀ ਪੀਂਦੇ ਹੈਗੇ।
ਸਾਡੀ ਅੱਡ ਬਣ ਗਈ ਆ ਫਿਰ, ਉਦੋਂ ਸੌਂ ਗਿਆ।
ਬੀਬੀ ਤੇ ਡੈਡੀ ਦੂਜੀ ਪੀਂਦੇ ਫਿੱਕੀ, ਅਸੀਂ ਖੰਡ ਵਾਲੀ। ਕਿਵੇਂ ਹਨੇਰ ਹੋ ਗਿਆ ਹਨਾ, ਕਿਸੇ ਪਾਸੇ ਮੀਂਹ ਪੈਂਦਾ ਹੈਗਾ।
ਮੀਂਹ ਪੈ ਰਿਹਾ ਤਾਂ ਝੁਕ ਗਿਆ ਮੀਂਹ ਤਾਂ ਜਮੀ ਸੋਹਣਾ ਬੱਦਲ ਹੋ ਗਿਆ ਇੱਧਰ। ਤੇਰੇ ਨਾਨਕਿਆਂ ਤੇ ਪੈਂਦਾ ਹੋਊ, ਦੇਖ ਲਈ ਚਾਹੇ।
ਬਸ ਪੁੱਤ, ਚੱਲ ਹੁਣ ਨਾ ਸੇਕ।
ਹਾਂ, ਮੇਰੇ ਨਾਨਕੇ ਉੱਥੇ ਪੈਂਦਾ ਹੋਊਗਾ।
ਹਾਂ, ਜ਼ਰੂਰ ਪੈਂਦਾ ਹੋਊ, ਨਾਨੀ ਨੂੰ ਫੋਨ ਕਰਕੇ ਪੁੱਛੀ ਮੀਂਹ ਪੈਂਦਾ।
ਵਾਈਫਾਈ ਖੜ ਗਿਆ ਬੀਬੀ।
ਟਾਈਮ ਕਹਿੰਦੇ ਕਿਹੜਾ ਆ ਗਿਆ, ਟਾਈਮ ਉਹੀ ਆ ਗਿਆ ਭਾਈ। ਤੇ ਜਿਹੜਾ ਮੌਸਮ ਹੈ, ਤਕਰੀਬਨ ਪੌਣੇ ਚਾਰ ਹੋ ਚੁੱਕੇ ਨੇ। ਪੂਰਾ ਮੌਸਮ ਬਦਲ ਚੁੱਕਿਆ, ਪੂਰੀ ਠੰਡ ਹੈਗੀ। ਹਵਾ ਤੀਸਰੀ ਵਾਰ ਹਵਾ ਹਵਾ ਬਦਲ ਚੁੱਕੀ ਹੋਈ ਹੈ। ਉੱਤਰ ਚੋਂ ਪੂਰਬ ਪੱਛਮ ਚਾਰੇ ਪਾਸੇ ਹਵਾ ਚੱਲ ਗਈ ਅੱਜ। ਤੇ ਸਿਆਣੇ ਕਹਿੰਦੇ ਹੁੰਦੇ ਨੇ ਜੋ ਚਾਰੇ ਪਾਸੇ ਹਵਾ ਚੱਲੇ ਤੇ ਮੀਂਹ ਪੱਕਾ ਹੀ ਆਉਂਦਾ ਹੁੰਦਾ। ਬੱਦਲ ਦੇਖੋ ਜੀ ਕਿੰਨੇ ਨੀਵੇਂ ਆ ਗਏ ਉਹਨਾਂ ਨੇ ਗੀਆਂ। ਮੌਨਸੂਨ ਪਾਉਣਾ ਨੇ ਜਿਹੜੀਆਂ ਉਹ ਆ ਚੁੱਕੀਆਂ ਨੇ ਤੇ ਕੋਈ ਕੋਈ ਕਣ ਮਣ ਡਿੱਗਣ ਲੱਗ ਗਈ ਹੈ, ਕਣਮੀ ਕਣੀਆਂ ਆ ਗਈਆਂ ਨੇ। ਤੇ ਸਾਡੀ ਪ੍ਰੀਤੋ ਵੀ ਨੱਚਦੀ ਫਿਰਦੀ, ਸੱਟ ਵੱਜੀ ਪ੍ਰੀਤੋ ਦੇ। ਦਿਖਾ ਪ੍ਰੀਤੋ, ਦੇਖਾਂ ਕਿੱਥੇ ਵੱਜੀ, ਕੀ ਵੱਜਿਆ ਪੁੱਤ?
ਉਰੇ ਆ, ਨੇੜੇ ਆ ਜਾ ਮਾੜਾ ਜਿਹਾ ਕੈਮਰੇ ਦੇ। ਹੁਣ ਇਹਨੂੰ ਸੋਚ ਲੱਗੀ ਪਈ ਆ ਜੀ ਮੈਨੂੰ ਪਿੰਡ ਨਾ ਛੱਡਿਆ, ਹੁਣ ਮੈਂ ਛੱਡ ਕੇ ਨਹੀਂ ਆਉਂਦਾ, ਇੱਥੇ ਰੱਖੂੰਗਾ ਹਨਾ। ਤੇ ਮੀਂਹ ਆ ਗਿਆ ਉਹ ਕਿਵੇਂ ਕਰਦੀ ਸੀ ਪਹਿਲਾਂ, ਮੀਂਹ ਆ ਗਿਆ ਓਏ। ਸੋਚਾਂ ਦੀ ਕੁੜੀ ਆ ਜੀ ਇਹ, ਸੋਚਾਂ ਦੀ। ਪ੍ਰਭਜੋਤ ਕਿਵੇਂ ਆ ਫਿਰ? ਠੀਕ ਹੈ, ਨੱਚ ਲੈ ਮੀਂਹ ਚ, ਨਹਾ ਲੈ, ਨਹਾ ਲੈ ਮੀਂਹ ਚ। ਆ ਗਿਆ ਮੀਂਹ ਆਊਗਾ, ਦੇਖ ਆ ਗਏ ਕਣੀਆਂ, ਆ ਗਈਆਂ, ਆ ਗਈਆਂ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਦੇਖ ਨਹੀਂ ਤੂੰ ਪੂਰੀ ਤੇਜ਼ ਬਾਸੜ ਵਾਲਾ ਮੀਂਹ ਹੈ ਜਿਹੜਾ। ਇਹ ਮੀਂਹ ਆਊਗਾ ਜੀ, ਇਹ ਕਿਣਮਣ ਕਣੀ ਆਈ ਹੈ, ਇਹ ਸਮਝ ਲਓ ਵੀ ਅੱਜ ਪਹਿਲੀ ਬਰਸਾਤ ਹੈਗੀ ਮੌਨਸੂਨ ਪਾਉਣਾ ਦੀ, ਤੇ ਛੱਬੀ ਜੂਨ। ਤੇ ਇਹਦਾ ਇੱਕ ਆਪਾਂ ਨੂੰ ਫਾਇਦਾ ਇਹ ਮਿਲੂਗਾ ਜੀ, ਜਿਹੜੀ ਖੇਤ ਵਿੱਚ ਝੋਨੇ ਨੂੰ ਜਿੰਕ ਦੀ ਕਮੀ ਹੋਈ ਪਈ ਤੀ, ਲੋਹਾ ਘਾਟ ਹੋਈ ਪਈ ਤੀ, ਇਹ ਵਾਹਿਗੁਰੂ ਇਹੀ ਜਿਹੀ ਕਿਰਪਾ ਸ਼ਕਤੀ ਹੈਗੀ, ਸਾਰੀਆਂ ਘਾਟਾਂ ਪੂਰੀਆਂ ਕਰਨ ਵਾਲਾ ਮਾਲਕ ਹੀ ਹੈ। ਇੰਦਰ ਦੇਵਤਾ ਮਿਹਰਬਾਨ ਹੋਇਆ। ਦੇਖੋ ਜੀ ਜਿੰਮੀ ਵੀ ਭੱਜਦੀ ਅੰਦਰ ਨੂੰ, ਨੀਤੂ ਖੋਲ ਕੇ ਬਾਗੀ, ਨੀਤੂ ਖੋਲਣਾ। ਤੇ ਮੱਝਾਂ ਨੂੰ ਵੀ ਲੱਗ ਗਈ ਮੌਜ। ਪਰ ਇੱਕ ਗੱਲ ਹੋਰ ਹੈ ਜੀ, ਮੱਝਾਂ ਨੂੰ ਹੋ ਜਾਊਗਾ ਹੁਣ ਮੱਸਰ, ਤੇ ਮੱਸਰ ਤੋਂ ਆਪਾਂ ਜੀ ਮੱਝਾਂ ਨੂੰ ਧੂਈ ਲਾਇਆ ਕਰਾਂਗੇ, ਸ਼ਾਮ ਵੇਲੇ ਛੋਟੀ ਜਿਹੀ ਧੂਈ ਲਾ ਦਿਆ ਕਰਾਂਗੇ। ਤੇ ਪਹਿਲੀ ਬਾਰਿਸ਼ ਤੇ ਮੌਨਸੂਨ ਪਾਉਣਾ ਦੀ ਪਹਿਲੀ ਬਾਰਿਸ਼ ਅੱਜ ਛੱਬੀ ਜੂਨ ਨੂੰ ਸਾਡੇ ਪਿੰਡ ਵਿੱਚ। ਤੇ ਖੁਸ਼ ਪ੍ਰਭਜੋਤ ਵੀ ਪੋਇਮ ਗਾਉਂਦੀ ਹੋਈ, ਪ੍ਰਭਜੋਤ ਪ੍ਰਭਜੋਤ ਵੀ ਇੱਕ ਮੋਰਾ ਵਾਂਗੂ ਪੋਇਮ ਗਾਉਂਦੀ ਹੋਈ। ਪ੍ਰਭਜੋਤ ਬੋਲ। ਹਾਂ ਹਾਂ ਪ੍ਰਭਜੋਤ ਭੁੱਲ ਗਈ। ਤੇ ਬਹੁਤ ਹੀ ਵਧੀਆ ਦਿਨ ਚੜ੍ਹਿਆ ਤੇ ਝੋਨਾ ਹੁਣ ਇੱਕੇ ਲਗਤ ਝੋਨੇ ਨੇ ਬੂਟਾ ਮਾਰ ਜਾਣਾ ਜੀ ਹੁਣ। ਵੈਰੀ ਗੁੱਡ, ਆ ਵੈਰੀ ਗੁੱਡ। ਤੇ ਵਾਹਿਗੁਰੂ ਆਖਦੇ ਮਹਾਰਾਜ ਨੇ ਨੱਕੇ ਵੱਢਤੇ, ਇਹ ਨੱਕੇ ਨਹੀਂ ਜੀ ਮਹਾਰਾਜ ਨੇ ਵੱਢੇ। ਮੈਂ ਵੀ ਮੀਂਹ 'ਚ ਹੀ ਬੈਠਾ ਇਸ ਟਾਈਮ। ਤੇ ਜਿਹੜਾ ਕੁਦਰਤੀ ਮੌਸਮ ਆ ਉਹਦਾ ਆਨੰਦ ਲੈਣਾ ਚਾਹੀਦਾ, ਕਿਉਂ ਬਿਮਾਰੀਆਂ ਤੋਂ ਬਹੁਤ ਬਚਤ ਹੁੰਦੀ ਹੈ ਜੀ। ਚਲੋ ਮਿਲਦੇ ਹਾਂ ਜੀ, ਚਾਹ ਪੀ ਕੇ ਮਿਲਦੇ ਹਾਂ, ਚਾਹ ਬਣੀ ਪਈ ਆ ਮੇਰੀ। ਭਰਾਵਾ ਨਹਾ ਲੈਣ, ਪਿੱਤ ਪੁੱਤ ਮਰ ਜੂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਨਹਾ ਲੈਣ, ਕੁਛ ਨਹੀਂ ਹੁੰਦਾ, ਬਿਮਾਰ ਨਹੀਂ ਹੁੰਦੀ ਜ਼ਮਾਂ ਦੀ। ਨਹਾ ਲੈਣ, ਨਹਾ ਲੈਣ, ਕੁਛ ਨਹੀਂ ਹੁੰਦਾ, ਨਹਾ ਲਾ ਪੁੱਤ।
ਜਾਮਣਾ ਆਪਾਂ ਲੈ ਕੇ ਆਵਾਂਗੇ ਜੀ ਕੱਲ ਨੂੰ, ਤਾਂ ਪੂਰਾ ਮੀਂਹ ਪੈ ਗਿਆ, ਉਹ ਤੇ ਕੈਨਸਲ ਹੋ ਜਾਂਦਾ ਹੈਗਾ ਟੂਰ ਆਪਣਾ ਜਾਮਣਾ ਦਾ।
ਮੀਂਹ ਪੈ ਗਿਆ। ਹਾਂ,
ਤੇ ਹੁਣ ਕੱਲ ਲੈ ਕੇ ਆਵਾਂਗੇ ਜੀ ਜਾਮਣਾ। ਪੂਰਾ ਤੇਜ਼ ਮੀਂਹ ਪੈ ਗਿਆ।
ਕੱਲ ਵਾਲੀ ਵੀਡੀਓ ਚ ਦਿਖਾਵਾਂਗੇ ਜਾਮਣਾ ਸਾਨੂੰ ਭਾਈ।
ਹਾਂ, ਕੱਲ ਵਾਲੀ ਵੀਡੀਓ ਤੇ ਦਿਖਾਵਾਂਗੇ। ਤੇਜ਼ ਮੀਂਹ ਆ ਗਿਆ ਜੀ, ਉੱਤੋਂ ਸਾਡੇ ਕੋਠੇ ਤੇ ਜਿਹੜੀ ਪਾਈਪ ਲੱਗੀ ਹੋਈ ਹੈ, ਥੱਲੇ ਪਾਣੀ ਆਉਂਦਾ ਗਾ।
ਪਰਨਾਲੇ ਚ ਲਾ ਕੇ ਮਹਾਰਾਜ
ਤੇ ਜਿੰਮੀ ਨੂੰ ਆਪਾਂ ਉਧਰ ਬੰਨਤਾ। ਤੇ ਚਲੋ ਠੀਕ ਹੈ ਜੀ, ਅੱਜ ਦੇ ਵਲੌਗ the and ਕਰਦੇ ਆਪਾਂ ਇੱਥੇ ਹੀ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਵਲੌਗ ਨਾਲ। ਚਲੋ ਠੀਕ ਹੈ ਜੀ, ਬਾਏ ਬਾਏ।
ਕੁਦਰਤ ਦਾ ਇੱਕ ਸਿਰਜਿਆ ਵੱਖਰਾ ਨਜ਼ਾਰਾ ਦੇਖ ਸਕਦੇ ਹੋ ਤੁਸੀਂ। ਤੇ ਜਦੋਂ ਕਹਿੰਦੇ ਹੁੰਦੇ ਨੇ ਕੁਦਰਤ ਮਿਹਰਬਾਨ ਹੈ, ਇਹ ਹੈ ਕੁਦਰਤ ਮਿਹਰਬਾਨ। ਮਹਾਰਾਜ ਦੀ ਬਾਣੀ ਚ ਆਉਂਦੇ ਨੇ ਦੋ ਸ਼ਬਦ, ਮੈਨੂੰ ਇੰਨੇ ਕੁ ਯਾਦ ਨੇ। ਤੇ
ਪਲ ਵਿੱਚ ਚਿੜੀ ਤਿਹਾਈ ਮਰਦੀ ਤੀ, ਪਲ ਵਿੱਚ ਤੋਤੇ ਗੋਤੇ ਖਾਂਦੇ ਤੇ।
ਆਹ ਦੇਖੋ ਜੀ ਪੰਤਾਲਿਆਂ ਚੋਂ ਪਾਣੀ ਕਿਵੇਂ ਆਉਂਦਾ, ਕਿਵੇਂ
ਪਲ ਵਿੱਚ ਚਿੜੀ ਤਿਹਾਈ ਮਰਦੀ ਤੀ, ਪਲ ਵਿੱਚ ਤੋਤੇ ਗੋਤੇ ਖਾਂਦੇ ਤੇ, ਉਹ ਗੱਲ ਆ ਮਹਾਰਾਜ ਦੀ। ਪਲ ਵਿੱਚ ਤਾਂ ਚਿੜੀ ਤਿਹਾਈ ਮਰਦੀ ਤੀ।
ਜਮ ਕੱਲ ਦਾ ਦੱਸ ਰਹੇ ਸੀਗੇ ਵੀ ਤਿੰਨ ਚਾਰ ਵਜੇ ਦੇ ਏੜ ਗੇੜ ਮੀਂਹ ਆਊਗਾ। ਅੱਜ ਮੈਂ ਉਹਨਾਂ ਨੂੰ ਖੇਤ ਵੀ ਗਿਆ, ਮੈਂ ਚਾਰ ਕੁ ਵਜੇ ਮੀਂਹ ਆਊ। ਉਹ ਕਹਿੰਦੇ ਬਾਈ ਤੈਨੂੰ ਕੀ ਪਤਾ, ਕਹਿੰਦਾ ਬੱਦਲ ਬਾਈ ਦਾ ਕੱਲ ਦੇ।
ਹਾਂ, ਉਹ
ਵੈਸੀ ਗੱਲ ਕਰਤੀ ਸੀ, ਉਹ ਵਾਹਿਗੁਰੂ ਨੇ ਸੁਣ ਲਈ।
ਹੁੰਦੀ ਆ ਗੱਲ ਇਹ, ਪਲ ਵਿੱਚ ਚਿੜੀ ਤਿਹਾਈ ਮਰਦੀ ਤੀ, ਪਲ ਵਿੱਚ ਕਰਤਾ ਜਲ ਜਲ ਤੋਂ ਥਲ ਕਰ।
ਹੂੰ ਹੂੰ ਦੇਖੋ ਜੀ ਪੂਰਾ ਵਧੀਆ ਮੀਂਹ ਪੈ ਗਿਆ, ਨਾ ਵੱਟਾਂ ਟੁੱਟਣੇ ਨਾਲ ਵਧੀਆ ਪਾਣੀ ਪਾਣੀ ਹੋ ਗਿਆ ਖੇਤਾਂ 'ਚ।
ਮਹਾਰਾਜ ਨੇ।